ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਾਨਸਾ ਪਿੰਡ ਮੂਸਾ, ਜਿੱਥੇ ਛੋਟਾ ਸੁਭਦੀਪ ਉਰਫ ਮੂਸੇਵਾਲਾ ਜਿਹੜਾ ਹੈਗਾ ਹਸਪੀਟਲ ਤੋਂ ਛੁੱਟੀ ਲੈ ਕੇ ਅੱਜ ਕੱਲ ਜਿਹੜਾ ਹੈਗਾ ਘਰ ਆਇਆ ਤੇ ਅੱਜ ਅ, ਤਸਵੀਰਾਂ ਤੁਹਾਨੂੰ ਇਸ ਸਮੇਂ ਦੀਆਂ ਦਿਖਾ ਰਹੇ ਹਾਂ। ਪਹਿਲਾਂ ਤਾਂ ਹਵੇਲੀ ਦੀਆਂ ਤਸਵੀਰਾਂ ਦੇਖ ਲਓ, ਬੜੀਆਂ ਮਨਮੋਹਨ ਤਸਵੀਰਾਂ ਨੇ, ਕਿਉਂਕਿ ਅ, ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਨੇ। ਸਵੇਰ ਤੜਕਸਾਰ ਦੀਆਂ ਤਸਵੀਰਾਂ ਨੇ, ਅਸਮਾਨ ਦੇ ਵਿੱਚ ਬੱਦਲ ਹੈ ਤੇ ਅ, ਇਸ ਸਮੇਂ ਦੀਆਂ ਤਸਵੀਰਾਂ ਨੇ ਇਹ ਮੂਸੇ ਪਿੰਡ ਦੀ ਹਵੇਲੀ ਦੀਆਂ, ਜਿੱਥੇ ਪੁਲਿਸ ਵੱਲੋਂ ਵੀ ਸੁਰੱਖਿਆ ਜਿਹੜੀ ਹੈਗੀ ਆ ਪੁਖਤਾ ਕੀਤੀ ਗਈ ਆ, ਕਿਉਂਕਿ ਅ, ਜਿਹੜੇ ਪਿਤਾ ਬਲਕੌਰ ਸਿੰਘ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਸਵਾ ਮਹੀਨਾ, ਜੀ ਹਾਂ, ਸਵਾ ਮਹੀਨਾ ਕਿਸੇ ਨੂੰ ਵੀ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਭਾਵੇਂ ਕੋਈ ਵੀ ਹੈ। ਹਾਲਾਂਕਿ ਬਹੁਤ ਲੋਕ ਆਉਂਦੇ ਨੇ, ਜਿੱਦ ਕਰਦੇ ਨੇ ਕਿ ਸਾਨੂੰ ਅੰਦਰ ਜਾਣ ਦਿੱਤਾ ਜਾਵੇ, ਸਾਨੂੰ ਅੰਦਰ ਜਾਣ ਦਿੱਤਾ ਜਾਵੇ, ਪਰ ਮਜਬੂਰੀ ਆ ਕਿਉਂਕਿ ਪਰਿਵਾਰ ਚਾਹੁੰਦਾ ਆ ਕਿ ਸਵਾ ਮਹੀਨਾ ਕਿਸੇ ਨੂੰ ਨਾ ਮਿਲਣ ਦਿੱਤਾ ਜਾਵੇ। ਬਕਾਇਦਾ ਟਵੀਟ ਵੀ ਜਿਹੜਾ ਹੈਗਾ ਬਲਕੌਰ ਸਿੰਘ ਹੋਣਾ ਵੱਲੋਂ ਕੀਤਾ ਗਿਆ, ਪਰ ਲੋਕ ਬਹੁਤ ਸਾਰੇ ਅਜਿਹੇ ਨੇ ਜੋ ਜਿੱਦ ਕਰਦੇ ਨੇ, ਜੋ ਜਿੱਦ ਕਰਦੇ ਨੇ ਅ, ਲੋਕ ਨੇ। ਪਰ ਇੱਥੇ ਜਿਹੜੇ ਸਿਕਿਉਰਿਟੀ ਗਾਰਡ ਨੇ ਜਾਂ ਪੁਲਿਸ ਮੁਲਾਜ਼ਮ ਨੇ, ਉਹਨਾਂ ਨਾਲ ਗੱਲ ਕਰ ਲੈਣੇ ਕਿਹੋ ਜਿਹੇ ਹਾਲਾਤ ਨੇ। ਸਰ, ਤੁਸੀਂ ਇੱਥੇ ਰਹਿੰਦੇ ਹੋ, ਹਾਲਾਤ ਕਿਹੋ ਜਿਹੇ ਬਣਦੇ ਨੇ ਜਦ ਲੋਕ ਆ ਕੇ ਧੱਕਾ ਕਰਦੇ ਨੇ ਤੁਹਾਡੇ ਨਾਲ, ਤੁਹਾਨੂੰ ਕੁਝ ਗੁੱਸੇ ਗਿਲਾ ਵੀ ਕਰਦੇ ਨੇ, ਕੀ ਪੋਜੀਸ਼ਨ ਰਹਿੰਦੀ ਉਸ ਸਮੇਂ? ਹਾਲਾਂਕਿ ਟਵੀਟ ਵੀ ਕੀਤਾ ਗਿਆ ਬਲਕੌਰ ਸਿੰਘ ਉਹਨਾਂ ਵੱਲੋਂ।
ਅਸੀਂ ਤਾਂ ਪਿਆਰ ਨਾਲ ਹੀ ਸਮਝਾ ਸਕਦੇ ਹਾਂ ਜੀ ਪਬਲਿਕ ਨੂੰ ਵੀ ਜੋ ਹੁਕਮ ਆ, ਸੋ ਉਸਦੇ ਪਰਿਵਾਰ ਵੱਲੋਂ ਹੁਕਮ ਮੁਤਾਬਕ ਅਸੀਂ ਉਹਨਾਂ ਨੂੰ ਬੀਟ ਕਰ ਰਹੇ ਹਾਂ ਵੀ ਇਸ ਤਰ੍ਹਾਂ ਕਰਕੇ ਤੁਸੀਂ ਨਾ ਧੱਕਾਸ਼ਾਹੀ ਨਾ ਕਰੋ, ਪਿਆਰ ਨਾਲ ਆਓ।
ਹੂੰ
ਜਿਵੇਂ ਪਿਤਾ ਜੀ ਵੱਲੋਂ ਹੁਕਮ ਕੀਤਾ ਹੋਇਆ ਵੀ ਅਸੀਂ ਕਿਸੇ ਨੂੰ ਸਵਾ ਮਹੀਨਾ ਨਹੀਂ ਮਿਲਣਾ, ਸਾਡੀ ਮਜਬੂਰੀ ਆ, ਰੱਖ ਰਖਾਵ ਆ, ਚਲੋ ਉਸ ਤਰ੍ਹਾਂ ਕਰਕੇ ਨਹੀਂ ਮਿਲਣਾ ਬੰਦ।
ਹੂੰ ਹੂੰ ਪਰ ਲੋਕ ਨਹੀਂ ਸਮਝਦੇ ਕਈ।
ਹਾਂ ਹਾਂ, ਨਹੀਂ ਸਮਝਦੇ, ਲੋਕਾਂ ਦੀ ਮਜਬੂਰੀ ਆ, ਆਉਂਦੇ ਆ ਦੂਰੋਂ ਨੇੜੋਂ, ਉਹਨਾਂ ਨੂੰ ਸਮਝਾ ਸਮਝਾ ਕੇ ਵਾਪਸ ਮੋੜੀ ਜਾ ਰਹੇ ਆ। ਸਾਡੇ ਵੱਲ ਤਾਂ ਇਹੋ ਬੇਨਤੀ ਹੈ।
ਹੂੰ ਪਰ ਪਰ ਕਈ ਇਹੋ ਜਿਹੇ ਨੇ ਕਿ ਹਵੇਲੀ ਦੇ ਗੇਟ ਤੇ ਹੀ ਬਹਿ ਜਾਂਦੇ ਨੇ, ਖੜ ਜਾਂਦੇ ਵੀ ਅਸੀਂ ਤਾਂ ਹਿੱਲਣਾ ਨਹੀਂ।
ਹਾਂਜੀ ਹਾਂ, ਉਹ ਪਬਲਿਕ ਦੇ ਆਮ ਜਿੱਦੀ ਸੁਭਾਅ ਦੇ ਹੁੰਦੇ ਆ ਨਾ, ਦੂਰੋਂ ਆਏ ਆ ਜੀ, ਅਸੀਂ ਬਾਹਰੋਂ ਆਏ ਆ ਜੀ, ਸਾਨੂੰ ਮਿਲਾਓ, ਇਮੀਡੀਏਟਲੀ ਬੁਲਾਓ, ਅਸੀਂ ਮਿਲਣਾ ਚਾਹੁੰਦੇ ਹਾਂ। ਸਾਡੀ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਆ ਵੀ ਜੋ ਹੁਕਮ ਅਫਸਰਾਂ ਵੱਲੋਂ ਜਾਂ ਉਸ ਨੂੰ ਪਾਲਣਾ ਕੀਤੀ ਜਾਵੇਗੀ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਦੱਸ ਦਈਏ ਕਿ ਅ, ਪੁਲਿਸ ਵੱਲੋਂ ਜਿਹੜੇ ਹੈਗਾ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ। ਲੋਕਾਂ ਨੂੰ ਵੀ ਸਮਝਾਇਆ ਜਾ ਰਿਹਾ ਕਿ ਪਰਿਵਾਰ ਵੱਲੋਂ ਜਿਹੜਾ ਹੈਗਾ ਕਿਹਾ ਗਿਆ ਕਿ ਸਵਾ ਮਹੀਨਾ ਨਹੀਂ ਮਿਲਣਾ, ਪਰ ਕਈ ਲੋਕ ਅਜਿਹੇ ਹੁੰਦੇ ਨੇ, ਜਿੱਦੀ ਹੁੰਦੇ ਨੇ, ਉਹ ਕਹਿੰਦੇ ਵੀ ਕੋਈ ਕਹਿੰਦਾ ਅਸੀਂ ਅਦਰ ਕੰਟਰੀ ਤੋਂ ਆਏ ਹਾਂ, ਬਾਹਰੋਂ ਆਏ ਹਾਂ ਜਾਂ ਫਿਰ ਅਦਰ ਸਟੇਟ ਤੋਂ ਆਏ ਹਾਂ, ਬਹੁਤ ਦੂਰੋਂ ਆਏ ਹਾਂ, ਮਤਲਬ ਆਪਣੇ ਐਕਸਕਿਊਜ਼ ਦਿੰਦੇ ਨੇ। ਪਰ ਮਜਬੂਰੀ ਵੀ ਪਰਿਵਾਰ ਦੀ ਕਿਤੇ ਨਾ ਕਿਤੇ ਹੁੰਦੀ ਆ, ਕਿਉਂਕਿ ਅ, ਪਰਿਵਾਰ ਨੇ ਲਗਾਤਾਰ ਇਹੀ ਕਿਹਾ ਕਿ ਹਾਲਾਂਕਿ ਕਿਸੇ ਨੂੰ ਜਿਹੜਾ ਹੈਗਾ ਅ, ਸਵਾ ਮਹੀਨਾ ਨਹੀਂ ਮਿਲਣਾ। ਟਵੀਟ ਵੀ ਕੀਤਾ ਗਿਆ ਆ ਤੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਆ ਕਿ ਲੋਕ ਵੀ ਸਮਝਣ ਕਿ ਉਹ ਸਮਾਂ ਦੇਣ ਪਰਿਵਾਰ ਨੂੰ, ਹਨਾ। ਪਰ ਲੋਕ ਜੇ ਆਪਾਂ ਗੱਲ ਕਰੀਏ ਸਵੇਰ ਤੋਂ ਹੀ ਅ, ਇਸ ਹਵੇਲੀ ਦੇ ਨਾਲ ਲੱਗਦੇ ਇਸ ਜਗ੍ਹਾ ਤੇ ਜਿਹੜਾ ਹੈਗਾ ਆ ਰਹੇ ਨੇ, ਜਿੱਥੇ ਅ, ਤਸਵੀਰਾਂ ਕਰਾ ਰਹੇ ਨੇ, ਸੈਲਫੀਆਂ ਲੈ ਰਹੇ ਨੇ। ਉੱਥੇ ਹੀ ਜਿਹੜੇ ਅ, ਵੱਡੇ ਸਿੱਧੂ ਦੇ ਸੰਦ ਨੇ ਜਾਂ ਫਿਰ ਮਸ਼ੀਨਰੀ ਆ ਜਾਂ ਟਰੈਕਟਰ ਉਨਾਹਠ ਗਿਆਰਾਂ ਆ ਜਾਂ ਫਿਰ ਥਾਰ ਆ, ਉਹਨਾਂ ਨੂੰ ਨਿਹਾਰ ਰਹੇ ਨੇ, ਵੇਖ ਰਹੇ ਨੇ, ਫੋਟੋਆਂ ਕਰਾ ਰਹੇ ਨੇ, ਸੈਲਫੀਆਂ ਕਰਾ ਰਹੇ ਨੇ। ਕੀ ਬੱਚੇ, ਕੀ ਬੁੱਢੇ, ਕੀ ਜਵਾਨ, ਹਰ ਇੱਕ ਵਿਅਕਤੀ ਜਿਹੜਾ ਹੈਗਾ ਇੱਥੇ ਆ ਰਿਹਾ। ਔਰ ਜਿਨ੍ਹਾਂ ਨੂੰ ਆ ਕੇ ਪਤਾ ਚੱਲਦਾ ਕਿ ਛੋਟਾ ਸ਼ੁਭਦੀਪ ਉਰਫ ਸਿੱਧੂ ਜਿਹੜਾ ਹੈਗਾ ਉਹ ਹਵੇਲੀ ਵਿੱਚ ਆ ਗਿਆ ਆ, ਉਹਦੇ ਛੋਟੇ ਜਿਹੜੇ ਪੈਰ ਨੇ ਹਵੇਲੀ ਵਿੱਚ ਪੈ ਚੁੱਕੇ ਨੇ, ਤਾਂ ਲੋਕ ਗਦਗਦ ਹੋਏ ਹੋਏ ਨੇ, ਲੋਕ ਖੁਸ਼ ਹੋਏ ਹੋਏ ਨੇ, ਕਿਉਂਕਿ ਅ, ਲੋਕਾਂ ਨੂੰ ਇਹ ਲੱਗਦਾ ਕਿ ਪਹਿਲਾਂ ਨਿਰਾਸ਼ ਹੋ ਕੇ ਆਉਂਦੇ ਸੀ, ਨਿਰਾਸ਼ ਹੋ ਕੇ ਜਾਂਦੇ ਸੀ, ਪਰ ਹੁਣ ਲੋਕਾਂ ਨੂੰ ਲੱਗਦਾ ਆ ਕਿ ਖੁਸ਼ ਹੋ ਕੇ ਆ ਰਹੇ ਨੇ ਤੇ ਖੁਸ਼ ਹੋ ਕੇ ਜਾ ਰਹੇ ਨੇ। ਤੇ ਇੱਕ ਹੋਰ ਤਸਵੀਰ ਜਿਹੜੀ ਹੈਗੀ ਆ ਉਹ ਵੀ ਦਿਖਾਵਾਂਗੇ, ਜੋ ਅ, ਸੁਰਖੀਆਂ ਦੇ ਵਿੱਚ ਤਸਵੀਰ ਰਹੀ ਆ, ਉਹ ਰਹੀ ਆ ਇੱਕ ਸ਼ੁਭਦੀਪ ਦੇ ਇਸ ਡੌਗ ਦੀ। ਜੀ ਹਾਂ, ਇਹ ਸ਼ੁਭਦੀਪ ਦਾ ਡੌਗ ਜਿਹੜਾ ਸੁਰਖੀਆਂ ਦੇ ਵਿੱਚ ਸੀ, ਜਦੋਂ ਕਿਹਾ ਜਾਂਦਾ ਸੀ ਕਿ ਸ਼ੁਭਦੀਪ ਦੇ ਜਾਣ ਕਾਰਨ ਜਿਹੜਾ ਹੈਗਾ ਇਹ ਡੌਗ ਉਦਾਸ ਰਹਿੰਦਾ, ਕੁਝ ਖਾ ਨਹੀਂ ਰਿਹਾ, ਕੁਝ ਪੀ ਨਹੀਂ ਰਿਹਾ, ਬਹੁਤ ਚਰਚੇ ਹੋਏ ਸੀ ਇਸ ਡੌਗ ਦੇ। ਤੇ ਹੁਣ ਦੇਖ ਸਕਦੇ ਹੋ ਕਿ ਉਹ ਬਿਲਕੁਲ ਚੁਸਤ ਫੁਰਤ ਜਿਹੜਾ ਫੁਰਤ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ, ਬਿਲਕੁਲ ਆ, ਮਾਯੂਸ ਨਹੀਂ ਕਹਿ ਸਕਦੇ, ਬਿਲਕੁਲ ਠੀਕ ਠਾਕ ਜਿਹੜਾ ਹੈਗਾ ਨਜ਼ਰ ਆ ਰਿਹਾ। ਤੇ ਇਹ ਉਹੀ ਡੌਗ ਆ ਜਿਹੜਾ ਡੌਗ ਜਦੋਂ ਕਹਿੰਦੇ ਸੀ ਕਿ ਸਿੱਧੂ ਉਹ ਸ- ਸ਼ੁਭਦੀਪ ਚਲਾ ਗਿਆ ਤੇ ਖਾਣਾ ਪੀਣਾ ਬੰਦ ਕਰ ਦਿੱਤਾ, ਪਰ ਹੁਣ ਜਿਹੜਾ ਹੈਗਾ ਕਿਤੇ ਨਾ ਕਿਤੇ ਅ, ਤਸਵੀਰ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਭਾਈ, ਕਿੱਥੋਂ ਆਏ ਹੋ ਤੁਸੀਂ?
ਇਹ ਸੁਨਾਮ ਤੋਂ ਬਾਈ ਜੀ।
ਸੁਨਾਮ ਤੋਂ ਆਏ ਹੋ ਨਾ?
ਹਾਂਜੀ ਹਾਂਜੀ।
ਪਤਾ ਲੱਗਿਆ ਕਿ ਛੋਟਾ ਸ਼ੁਭਦੀਪ ਇੱਥੇ ਆਇਆ।
ਹਾਂਜੀ ਹਾਂ, ਬਿਲਕੁਲ ਆਏ ਨੇ।
ਹੂੰ
ਬਹੁਤ ਖੁਸ਼ੀ ਹੈ ਸਾਨੂੰ ਆਉਣ ਦੇ ਉਹਨਾਂ 'ਚ।
ਹੂੰ
ਮਿਲਣ ਆਇਆ, ਬੱਚਿਆਂ ਨੂੰ ਲੈ ਕੇ ਆਏ, ਬੱਚੇ ਸਪੈਸ਼ਲ ਮਿਲਣ ਆਏ ਨੇਗੇ।
ਹੂੰ
ਪਰ ਇਹਨਾਂ ਨੇ ਬੰਨ ਕਰਿਆ ਵੀ ਸਵਾ ਮਹੀਨਾ ਨਹੀਂ ਹਲੇ ਮਿਲਦੇ।
ਬਿਲਕੁਲ, ਲੋਕਾਂ ਨੂੰ ਵੀ ਸਮਝਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਮਝ।
ਹੂੰ ਬਿਲਕੁਲ ਜੀ, ਕਿਤੇ ਨਾ ਕਿਤੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ, ਕਿਉਂਕਿ ਪਰਿਵਾਰ ਨਿੱਜੀ ਅ, ਤੌਰ ਤੇ ਆਪਣੇ ਤੌਰ ਤੇ ਇਹ ਗੱਲ ਕਹੀ ਗਈ ਹੈ ਕਿ ਸਵਾ ਮਹੀਨਾ ਕਿਸੇ ਨੂੰ ਨਹੀਂ ਮਿਲਣਾ, ਪਰ ਕਿਤੇ ਨਾ ਕਿਤੇ ਅ, ਲੋਕ ਕਈ ਹੁੰਦੇ ਨੇ ਜਿਹੜੇ ਜਿੱਦ ਕਰਦੇ ਨੇ। ਪਰ ਅ, ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ ਤੇ ਇਸ ਜਗ੍ਹਾ ਤੇ ਆ ਕੇ ਆਪਣੀਆਂ ਆਪਣੀਆਂ ਤਸਵੀਰਾਂ ਕਰਾਉਂਦੇ ਨਜ਼ਰ ਆ ਰਹੇ ਨੇ। ਮੂਸਾ ਪਿੰਡ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।